ਸ਼੍ਰੀ ਅਕਾਲ ਜੀ, ਮੈਂ ਬਿਕਰਮਜੀਤ ਸਿੰਘ, ਤੁਹਾਡਾ ਸਵਾਗਤ ਹੈ ਮੇਰੇ ਚੈਨਲ Desi Bande vlogs ਦੇ ਵਿੱਚ। ਅੱਜ ਹੈਗੀ ਆ ਤਰੀਕ 3, ਮਹੀਨਾ ਪਹਿਲਾ ਤੇ 2024। ਨਵੇਂ ਸਾਲ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਤੇ ਸਵੇਰ ਦੇ ਟਾਈਮ ਹੋ ਗਿਆ, ਆਪਾਂ ਟਾਈਮ ਦੇਖੀਏ ਪਹਿਲਾਂ ਕਿੰਨਾ ਹੋ ਗਿਆ। ਹਾਂ, ਸਾਡੇ ਘੰਟੇ ਦੇ 9:30 ਹੋ ਗਏ, ਵੈਸੇ 9:15 ਹੋਏ ਨੇ, ਅੱਗੇ ਅੱਗੇ ਇਹ ਆਮਨ 9:30 ਹੋ ਗਏ ਘੰਟੇ ਤੇ। ਤੇ ਆਮਲੇ ਦਾ ਤੜਕਾ ਲਾਇਆ ਜਾ ਰਿਹਾ ਕਿਉਂਕਿ ਆਮਲੇ ਦਾ ਅਚਾਰ ਬਣਾਉਣਾ ਹੈ। ਤੇ ਹੀਟਰ ਦੁਬਾਰਾ ਸੇਕਿਆ ਜਾ ਰਿਹਾ, ਤੁਹਾਨੂੰ ਦਿਖਾਉਂਦੇ ਆਪਾਂ। ਆਹ ਦੇਖੋ ਜੀ, ਹੁਣ ਹੀਟਰ ਚਲਾਏ ਬਿਨਾਂ ਕੁਛ ਨਹੀਂ ਬਣਦਾ ਕਿਉਂਕਿ ਠੰਡ ਪਈ ਬਹੁਤ ਰਹੀ ਆ। ਪਿਛਲੀ ਵਾਰ ਨਾਲੋਂ ਤਾਂ ਐਤਕੀ ਬਹੁਤ ਜ਼ਿਆਦਾ ਠੰਡ ਵੱਧ ਗਈ। ਤੇ ਗੁਰਬਾਣੀ ਚਲਾਈ ਜਾ ਰਹੀ ਹੈ, ਚੱਲ ਰਹੀ ਹੈ। ਆਹ ਦੇਖੋ ਸਾਡਾ ਬਲੂਟੁੱਥ ਸਪੀਕਰ ਇਹ ਨਵਾਂ ਲਿਆਂਦਾ ਸੀ ਨੇ 250 ਦਾ। ਮੈਂ ਤੁਹਾਨੂੰ ਦਿਖਾਉਂਦੇ ਆ, ਔਲਿਆਂ ਨੂੰ ਸਰ੍ਹੋਂ ਦੇ ਤੇਲ ਵਿੱਚ ਭੁੰਨਿਆ ਜਾ ਰਿਹਾ ਕਿਉਂਕਿ ਫਿਰ ਇਹਦਾ ਅਚਾਰ ਬਣਾਇਆ ਜਾਊਗਾ। ਤਾਂ ਸਾਡੇ ਘਰ ਦੇ ਵਿੱਚ ਅਚਾਰ ਇਹ ਇਕੱਲੇ ਮੈਡਮ ਖਾਣਗੇ। ਸਾਰਾ ਅਚਾਰ ਖਾ ਜਾਓਗੇ?
ਖਾ ਲਓ, ਤੁਹਾਨੂੰ ਕਿਹੜਾ ਮਨਾ ਕੀਤਾ?
ਨਹੀਂ, ਅਸੀਂ ਪਤਾ ਮਾੜਾ ਮਾੜਾ ਕੁ ਲਾ ਲਿਆ ਕਰਾਂਗੇ, ਮਾੜਾ ਮਾੜਾ ਕੁ ਲਾ ਲਿਆ ਕਰਾਂਗੇ। ਤੁਸੀਂ ਵੀ ਦੱਸਿਓ ਜੀ, ਤੁਹਾਡੇ ਕੌਣ ਕੌਣ ਔਲੇ ਦਾ ਅਚਾਰ ਖਾਂਦਾ? ਤੇ ਤੁਹਾਡਾ ਵੀ ਤਰੀਕਾ ਇਹੀ ਤੁਹਾਡਾ ਤਰੀਕਾ ਇਹੀ ਹੈ ਬਣਾਉਣ ਦਾ ਜਾਂ ਕੋਈ ਹੋਰ ਤਰੀਕਾ, ਉਹ ਵੀ ਸਾਨੂੰ ਕਮੈਂਟ ਕਰਕੇ ਦੱਸਿਓ।
ਵਧੀਆ ਹੁੰਦਾ ਔਲੇ ਦਾ ਅਚਾਰ। ਅਸੀਂ ਪਹਿਲਾਂ ਇਹਨਾਂ ਨੂੰ ਥੋੜਾ ਜਿਹਾ ਉਬਾਲਿਆ ਸੀ, ਹੁਣ ਇਹਨਾਂ ਨੂੰ ਤਲਦੇ ਹਾਂ।
ਪਹਿਲਾਂ ਥੋੜਾ ਜਿਹਾ ਉਬਾਲਿਆ ਸੀ ਇਹਨਾਂ ਨੂੰ, ਹੁਣ ਇਹਨਾਂ ਨੂੰ ਤਲਿਆ ਜਾ ਰਿਹਾ ਸਰ੍ਹੋਂ ਦੇ ਤੇਲ ਵਿੱਚ। ਉਦੋਂ ਬਾਅਦ ਕੀ ਕਰਿਆ ਜਾਊਗਾ?
ਬਸ ਡੱਬੇ 'ਚ ਬੰਦ, ਲੂਣ ਮਿਰਚ ਪਾ ਕੇ।
ਇਹਨੇ ਜਿਵੇਂ ਹੁਣ ਉਹ ਦੂਜਾ ਆਪਣਾ ਨਿੰਬੂ ਦੇ ਅੰਬ ਦੇ ਅਚਾਰ ਦੇ ਵਿੱਚ ਉਹ ਪਾਉਂਦੇ ਨੇ ਚਾਸਨੀ, ਇਹਦੀ ਵੀ ਪਊਗੀ?
ਨਾ, ਇਹ 'ਚ ਨਹੀਂ ਪੈਂਦੀ।
ਨਹੀਂ, ਨੂਣ ਮਿਰਚ ਤਾਂ ਪਾਇਆ ਜਾਊ ਇਹਦੇ ਵਿੱਚ।
ਲੂਣ ਮਿਰਚ ਤਾਂ ਪਊਗਾ, ਲੂਣ ਮਿਰਚ ਤੋਂ ਬਿਨਾਂ ਤਾਂ ਅਚਾਰ ਹੀ ਨਹੀਂ ਬਣਦਾ।
ਹਾਂ, ਦੇਖੋ ਜੀ, ਆਟਾ ਗੁੰਨਿਆ ਪਿਆ, ਰੋਟੀ ਵੱਲ ਨੂੰ ਨਹੀਂ ਜਾ ਰਹੇ ਇਹ। ਪਹਿਲਾਂ ਇਹਨਾਂ ਨੇ ਔਲਿਆਂ ਨੂੰ ਭੁੰਨਣਾ ਜ਼ਰੂਰੀ ਸਮਝਿਆ।
ਬਣਾਉਣੀ ਆ।
ਚਾਹੇ ਅਸੀਂ ਲੇਟ ਹੀ ਹੋ ਜਾਈਏ ਕੰਮ ਤੇ ਜਾਣ ਨੂੰ, ਫਿਰ ਕਹਿਣਗੇ ਹੋ 10 ਵੱਜ ਗਏ, ਇੰਨਾ ਟਾਈਮ ਕਿਵੇਂ ਹੋ ਗਿਆ?
ਲੱਗਦੀਆਂ। ਮੈਨੂੰ ਐ ਸੀ ਮੈਂ ਰਾਤ ਹੀ ਤਲ ਕੇ ਰੱਖ ਲਈ, ਮੈਂ ਚੱਲ ਪਾਣੀ ਜਿਹਾ ਨਿਚੜਿਆ ਪਿਆ, ਹੁਣ ਬਣਾ ਲਾਂਗੀ।
ਆਹ ਦੇਖੋ ਜੀ, ਅਸੀਂ ਪਹਿਲਾਂ ਵੀਡੀਓ ਪਾਈ ਤੀ ਜਦੋਂ ਸਾਡਾ ਘਰ ਬਣ ਰਿਹਾ ਸੀਗਾ, ਵਿੱਚ ਦੀ ਕਿਸੇ ਕਾਰਨ ਅਸੀਂ ਵੀਡੀਓ ਪਾ ਨਹੀਂ ਸਕੇ ਕਿਉਂਕਿ ਮਿਸਤਰੀਆਂ ਦੇ ਕੰਮ ਕਾਰਨ ਹੀ ਲਾ ਲਓ ਚਾਹੇ। ਤੇ ਆਪਣਾ ਘਰ ਕੰਪਲੀਟ ਹੋ ਗਿਆ। ਦੇਖੋ ਪੌੜੀਆਂ ਜਾ ਰਹੀਆਂ ਨੇ ਉੱਤੇ ਚੁਬਾਰੇ ਨੂੰ, ਤੇ ਆਪਣੇ ਫਰਸ਼ ਲਵਾ ਲਿਆ। ਆਹ ਆਪਣਾ ਬੈੱਡਰੂਮ ਆ ਗਿਆ ਤੇ ਆਹ ਸਟੋਰ ਆ ਗਿਆ, ਜਿਹਦੇ ਵਿੱਚ ਅਸੀਂ ਪੇਟੀ ਵੀ ਚੱਕ ਲਿਆਏ ਉਧਰੋਂ, ਮਸਾਂ ਖਿੱਚ ਧੂਹ ਕਰਕੇ ਚਾਰ ਜਣੇ ਪੇਟੀ ਚੱਕ ਕੇ ਲਿਆਈ ਤੀ ਕਿਉਂਕਿ ਬਹੁਤ ਹੈਵੀ ਸੀਗੀ। ਤੇ ਗੇਟ ਗੂਟ ਸਭ ਕੁਝ ਕੰਪਲੀਟ ਹੋ ਗਿਆ, ਆਪਣਾ ਬੈੱਡ ਪਿਆ। ਆਹ ਦੇਖੋ ਮੋਰੀਆਂ ਦੇ ਸੀਸੇ ਵੀ ਲਵਾ ਲਏ ਆਪਾਂ ਨੇ। ਡਿਜ਼ਾਈਨ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਬਾਕੀ ਸੁੱਚਾਂ ਸਾਚਾਂ ਬਿਜਲੀ ਸਪਲਾਈ ਸਾਰਾ ਕੁਝ ਕਰਾ ਲਿਆ। ਆਹ ਦੇਖੋ ਰੇਲ ਗੱਡੀ ਟੰਗੀ ਹੋਈ, ਇਹਦੇ 'ਚ ਮੋਬਾਈਲ ਚਾਰਜ ਤੇ ਲਾ ਦਿੰਦੇ ਹੁੰਦੇ ਆ। ਬਾਕੀ ਹੋਰ ਵੀ ਬਹੁਤ ਸਮਾਨ ਪਿਆ। ਆਹ ਮੇਰੇ ਤੇ ਅਰਮਾਨ ਦੇ ਫੋਟੋ ਵਾਲਾ ਕਵਰ ਪਿਆ, ਦੇਖ ਸਕਦੇ ਹੋ ਤੁਸੀਂ। ਘੋੜਿਆਂ ਦੀ ਫੋਟੋ ਲਾਈ ਹੋਈ ਆ, ਕਹਿੰਦੇ ਇਹ ਵਧੀਆ ਹੁੰਦੀ ਆ ਘਰੇ ਟੰਗਣੀ। ਆਹ ਆਪਣਾ ਡਰਾਇੰਗ ਰੂਮ ਆ ਗਿਆ, ਦੇਖੋ ਜੀ। ਉਹ ਗੱਦਾ ਪਿਆ ਰੌਕਸੀ ਦਾ, ਰੌਕਸੀ ਆਪਣੀ ਡੌਗ ਆ।
ਤੇ ਆਪਣਾ ਪੋਰਚ ਆ ਗਿਆ। ਕਿਸੇ ਦਿਨ ਵਿਸਤਾਰ ਵਿੱਚ ਦਿਖਾਵਾਂਗੇ ਤੁਹਾਨੂੰ ਸਾਰੇ ਘਰ ਦੀ ਵੀਡੀਓ। ਅੱਜ ਤਾਂ ਆਪਾਂ ਨੇ, ਤੁਸੀਂ ਸਪੋਰਟ ਕਰਿਓ ਸਾਨੂੰ। ਮੈਂ ਦੁਬਾਰਾ ਤੋਂ ਬਲੌਗ ਪਾਉਣ ਜਾ ਰਿਹਾ, ਵਿੱਚ ਦੀ ਬਹੁਤ ਡਿਲੇ ਹੋ ਗਿਆ ਮੈਂ। ਹੁਣ ਆਪਾਂ ਰੋਜ਼ ਜਾਂ ਇੱਕ ਅੱਧਾ ਦਿਨ ਛੱਡ ਕੇ ਡੇਲੀ ਪਾਇਆ ਕਰਾਂਗੇ ਬਲੌਗ। ਚਲੋ ਜੀ, ਸਾਰੇ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ ਤੇ ਆਪਣੇ ਵਲੌਗ ਨੂੰ ਵੱਧ ਤੋਂ ਵੱਧ ਦੇਖਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਿਆ। ਤੇ ਤੁਹਾਡੇ ਹੌਸਲੇ ਨਾਲ ਹੀ ਚੱਲਣਾ ਹੁੰਦਾ ਆਪਾਂ ਨੇ, ਜਿੰਨਾ ਤੁਸੀਂ ਹੌਸਲਾ ਦਿਓਗੇ ਉਨਾ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ। ਰੋਜ਼ਾਨਾ ਜ਼ਿੰਦਗੀ ਦੇ ਕਾਰੋਬਾਰ, ਕਿੱਤੇ, ਗੱਲਾਂ ਬਾਤਾਂ, ਕੁਛ ਵੀ ਸਭ ਕੁਛ ਸ਼ੇਅਰ ਕਰਾਂਗੇ ਆਪਾਂ ਤੁਹਾਡੇ ਨਾਲ। ਚਲੋ ਜੀ, ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।